ਪਾਣੀ ਦੇ ਸੰਬੰਧ ਵਿੱਚ ਇਸ ਤਰ੍ਹਾਂ ਹੈ ਕਿ ਪਿਛਲੇ 5-7 ਸਾਲ ਤੋਂ, ਲਗਭਗ 10 ਸਾਲ ਤੋਂ ਉਹ ਪਾਣੀ ਜਿਹੜਾ ਹੈ ਉਹ ਥੋੜ੍ਹੇ ਦਿਨ ਨਿਕਲਦਾ, ਫੇਰ ਆ ਜਾਂਦਾ, ਨਿਕਲਦਾ, ਫੇਰ ਆ ਜਾਂਦਾ ਹੈ। ਉਹਦੇ ਜਿਹੜੇ ਸੀਵਰੇਜ ਦੇ ਪਾਈਪ ਬਹੁਤ ਛੋਟੇ ਨੇ ਤੇ ਉਹਦੇ ਕਰਕੇ ਪਾਣੀ ਦੀ ਬਲੋਕੇਜ ਬਹੁਤ ਜਲਦੀ ਹੁੰਦੀ ਹੈ ਉਸ ਵਾਰਡ 'ਚ। ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਸਿਵਲ ਹਸਪੀਟਲ 'ਚ ਵੀ ਬਾਰਿਸ਼ਾਂ ਦਾ ਪਾਣੀ ਆ ਗਿਆ, ਉਹਦੇ 'ਚ ਅਸੀਂ ਆਪਣਾ ਮੱਡ ਪੰਪ ਭੇਜਿਆ ਹੈ, ਪਾਈਪ ਵਗੈਰਾ ਲਗਾ ਕੇ ਉਹਦੇ ਨਾਲ ਪਾਣੀ ਕੱਢ ਰਹੇ ਨੇ ਸਾਡੇ ਸਫਾਈ ਸੇਵਕ। ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸਫਾਈ ਕਰਵਾਈ ਜਾਏ ਤਾਂ ਕਿ ਕੋਈ ਬਿਮਾਰੀ ਦਾ ਖਤਰਾ ਹੈਗਾ, ਜਿੰਨਾ ਪਾਣੀ ਹੈਗਾ ਫੈਲਿਆ, ਕਿਉਂਕਿ ਅਸੀਂ ਇਸ ਪ੍ਰੋਬਲਮ ਨੂੰ ਅੱਜ ਨਹੀਂ ਦੇਖ ਰਹੇ, ਪਿਛਲੇ 5-7 ਸਾਲਾਂ ਤੋਂ ਦੇਖ ਰਹੇ ਹਾਂ ਕਿ ਪਾਈਪ ਬਹੁਤ ਛੋਟੇ ਨੇ ਸੀਵਰੇਜ ਦੇ, ਉਹਦੇ ਕਰਕੇ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਬਹੁਤ ਘੱਟ ਹੁੰਦਾ ਹੈ।
ਜਿਹੜੀ ਅੱਜ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਫੋਗਿੰਗ ਕੀਤੀ ਗਈ ਸ਼ਹਿਰ ਵਾਸਤੇ,
ਮਿਸ਼ਨ ਉਹਦਾ ਇਹ ਹੈਗਾ ਕਿ ਸਫਾਈ ਦੇ ਵਿੱਚ ਅਸੀਂ ਆਪਣਾ ਕੋਸ਼ਿਸ਼ ਕਰਦੇ ਹਾਂ ਪੂਰਾ Begowal ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ। ਆਪਣੇ ਵਰਕਰਾਂ ਨੂੰ ਭੇਜਾਂਗੇ, ਜਿਹੜੇ ਜਿਹੜੇ ਸਰਕਾਰ ਨੇ ਸਾਨੂੰ ਪਲੇਸਿਸ ਕਹੇ ਨੇ ਸਫਾਈ ਕਰਾਉਣ ਵਾਸਤੇ, ਉਹਨਾਂ ਤੇ ਉਹਨਾਂ ਨੂੰ ਬੰਦਿਆਂ ਨੂੰ ਭੇਜ ਕੇ ਸਫਾਈ ਕਰਾਈ ਜਾਏਗੀ।
ਅੱਜ ਅਸੀਂ ਸਾਰੇ, ਮੈਡਮ ਦਲਜੀਤ ਕੌਰ ਜੀ, ਪ੍ਰਧਾਨ ਨਗਰ ਪੰਚਾਇਤ Begowal, ਵਾਈਸ ਪ੍ਰਧਾਨ ਸਰਦਾਰ ਬੂਟਾ ਸਿੰਘ ਜੀ ਤੇ ਮੇਰੇ ਬਬਲਾ ਵੀਰ ਜੀ ਤੇ ਨਾਲ ਹੀ ਮੇਰੇ ਵੱਡੇ ਵੀਰ ਕੁਲਬੀਰ ਜੀ ਵੀ, ਸਾਰੇ ਜਣੇ ਅਸੀਂ ਇਕੱਠੇ ਹੋ ਕੇ ਨਗਰ ਪੰਚਾਇਤ ਵੱਲੋਂ ਸਰਕਾਰ ਦੇ ਹੁਕਮਾਂ ਅਨੁਸਾਰ ਜਿਹੜੇ ਫਲੱਡ ਤੋਂ ਬਾਅਦ ਜੋ ਜੋ ਵੀ ਪ੍ਰੋਬਲਮਸ ਆਈਆਂ ਨੇ, ਜੇ ਕਿਤੇ ਕੋਈ ਸੀਵਰੇਜ ਦੀ ਬਲੋਕੇਜ ਹੈ ਜਾਂ ਕਿਤੇ ਪਾਣੀ ਦੀ ਦਿੱਕਤ ਆ ਰਹੀ ਹੈ ਜਾਂ ਕਿਤੇ ਸੜਕਾਂ ਦੇ ਵਿੱਚ ਟੁੱਟ ਭੱਜ ਹੋ ਰਹੀ ਹੈ, ਉਹ ਕੰਮ ਦਾ ਅੱਜ ਤੋਂ ਅਸੀਂ ਉਹ ਸ਼ੁਰੂਆਤ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹ ਦੁਬਾਰਾ ਸਾਰਾ ਕੁਝ ਰੈਨੋਵੇਟ ਕਰਕੇ ਪੰਜਾਬ ਨੂੰ ਇੱਕ ਸੁੰਦਰ ਔਰ ਸੋਹਣਾ ਤੇ ਰੰਗਲਾ ਪੰਜਾਬ ਬਣਾਉਣ ਲਈ ਸਰਕਾਰ ਦਾ ਉਪਰਾਲਾ ਆ। ਅਸੀਂ ਸਰਕਾਰ ਦੇ ਨਾਲ ਹਰ ਤਰ੍ਹਾਂ ਨਾਲ ਸਹਾਇਤਾ ਕਰਨ ਨੂੰ, ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਹੀ ਤੁਰਾਂਗੇ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ, ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਆਓ ਵੀਰਿਆ, ਆਪਣਾ ਘਰ ਥੋੜ੍ਹਾ ਖਰਾਬ ਹੋਇਆ ਹੈ, ਕੁਦਰਤ ਨੇ ਜਿਹੜਾ ਇਹ ਉਹ ਸਭ ਕਰੋਪੀ ਆਈ ਸੀ, ਉਹਦੀ ਵਜ੍ਹਾ ਨਾਲ ਅਸੀਂ ਸਾਰਿਆਂ ਨੂੰ ਉਹ ਸੰਤਾਪ ਹੰਢਾਉਣਾ ਪੈ ਰਿਹਾ ਹੈ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੱਦਾਂ ਅਸੀਂ ਆਪਣੇ ਘਰ ਦਾ ਵਿਹੜਾ ਸਵਾਰਦੇ ਹਾਂ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਸਾਰੇ ਜਣੇ, ਸਾਰੇ ਵੀਰ ਪੰਜਾਬ ਨੂੰ ਸਵਾਰਨ ਦੇ ਲਈ ਹੱਲਾ ਕਰੀਏ ਤੇ ਵਾਹਿਗੁਰੂ ਜੀ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਮਿਹਰ ਕਰਨਗੇ ਤੇ ਪੰਜਾਬ ਮੁੜ ਆਪਣੇ ਲੀਹਾਂ ਤੇ ਆਏਗਾ। ਬਹੁਤ ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਦਲਜੀਤ ਕੌਰ, ਜਿਨ੍ਹਾਂ ਦੀ ਅਗਵਾਈ ਹੇਠ ਚੱਲ ਰਿਹਾ, ਸਾਡੇ ਕਾਰ ਸਾਧਕ ਅਫਸਰ ਸਰਦਾਰ ਰਣਜੀਤ ਸਿੰਘ ਵੜੈਚ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲਾ ਭਾਜੀ, ਸਾਡੇ ਇੰਚਾਰਜ ਬਤਰਾ ਸਾਹਿਬ ਤੇ ਸਾਡੇ ਪ੍ਰਿੰਸ ਜੀ ਤੇ ਸਾਡੇ ਇੰਸਪੈਕਟਰ ਸਾਹਿਬ, ਜਿਨ੍ਹਾਂ ਦੀ ਅਗਵਾਈ ਹੇਠ ਇਹ ਕੰਮ ਚੱਲ ਰਿਹਾ। ਤੇ ਜਿਹੜੀਆਂ ਜਿੱਥੇ ਜਿੱਥੇ ਵੀ ਮੱਛਰ ਦੀ ਕੋਈ ਦਿੱਕਤ ਆ, ਉੱਥੇ ਫੋਗਿੰਗ ਮਸ਼ੀਨ ਤੁਹਾਡੇ ਸਾਹਮਣੇ ਪਈ, ਮੇਨ ਜਗ੍ਹਾ ਨੇ ਜਿਵੇਂ ਬੱਸ ਸਟੈਂਡ ਹੋ ਗਿਆ, ਬਾਲਾਪੀ road, school, girl school, ਸਤਿਗੁਰ ਰਾਖਾ ਚੌਂਕ, ਟਾਹਲੀ ਚੌਂਕ, ਜਿਹੜੀਆਂ ਮੇਨ ਮੇਨ ਪਲੇਸਿਸ ਨੇ, ਪਹਿਲਾਂ ਤੇ ਉੱਥੇ ਕੀਤੀ ਜਾਵੇਗੀ ਤੇ ਬਾਅਦ 'ਚ ਜਿਹੜੀਆਂ ਗਲੀਆਂ ਰਹਿੰਦੀਆਂ ਉੱਥੇ ਵੀ ਐਂਟੀ ਲਾਰਵਾ ਸਪਰੇਅ ਤੇ ਫੋਗਿੰਗ ਮਸ਼ੀਨ ਦੇ ਨਾਲ ਉਹ ਸਾਰੀ ਸਪਰੇਅ ਕੀਤੀ ਜਾਵੇਗੀ। ਤੇ ਸਾਰੀ ਨਗਰ ਪੰਚਾਇਤ ਦੀ ਟੀਮ, ਜੋ ਸਰਕਾਰ ਵੱਲੋਂ ਆਈਆਂ ਪਿੱਛੋਂ ਇੰਸਟਰਕਸ਼ਨਸ, ਉਹਨਾਂ ਦੇ ਉੱਤੇ 14 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਲਗਾਤਾਰ ਮੁਹਿੰਮ ਚੱਲੇਗੀ। ਸਾਡੇ ਸਫਾਈ ਦੇ ਸੁਪਰਵਾਈਜ਼ਰ ਸਲੀਮ ਜੀ ਤੇ ਮੁਕੇਸ਼ ਜੀ, ਜਿਨ੍ਹਾਂ ਦੇ ਅੰਡਰ ਇਹ ਸਕੀਮ ਪੂਰੇ Begowal ਵਿੱਚ ਵਰਕ ਕਰੇਗੀ। ਅਸੀਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਹਮੇਸ਼ਾ ਤੁਹਾਡੇ ਨਾਲ ਆ। ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁਝ ਮੁਹੱਲਿਆਂ ਵਿੱਚ ਕਹਿ ਲਈਏ ਜਾਂ ਸਿਵਲ ਹਸਪੀਟਲ ਦੀ ਸਮੱਸਿਆ ਹੈਗੀ, ਪਾਣੀ ਨਾਲ ਭਰਿਆ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੀ, ਪਾਣੀ ਨਾਲ ਭਰਿਆ ਪਹਿਲਾਂ ਤਾਂ ਇਦਾਂ ਆ ਜੀ, ਸੀਵਰੇਜ ਦੀ ਪ੍ਰੋਬਲਮ ਸੀ। ਇਹ ਤੇ ਸਾਰਿਆਂ ਨੂੰ ਹੀ ਪਤਾ ਕਿ ਸੀਵਰੇਜ ਦੀ ਪ੍ਰੋਬਲਮ ਹੁੰਦੀ, ਸੀਵਰੇਜ ਦੀ ਪ੍ਰੋਬਲਮ ਪੁਰਾਣੀ ਚੱਲ ਰਹੀ ਹੈ। ਤੇ ਤੁਸੀਂ ਉੱਥੇ ਦੇ ਲੋਕਾਂ ਨੇ ਜਿਨ੍ਹਾਂ ਨੇ ਵੀਡੀਓ ਪਵਾਈ, ਉਹ ਤੁਸੀਂ ਸੁਣ ਹੀ ਲਿਆ ਕਿ ਲੋਕੀ ਆਪ ਆਪ ਕੀ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਸੀਵਰੇਜ ਪਾਇਆ, ਪਿਛਲੇ 5 ਸਾਲ ਤੋਂ।
ਪਿਛਲੇ ਸਾਲ
ਤੇ ਇੱਕ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਇਹ ਲਗਾਤਾਰ 10 ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਹੈ, ਉਦੋਂ ਦੀ ਇਹੀ ਦਿੱਕਤ ਹੈ। ਬਾਕੀ ਜਿੰਨਾ ਹੋ ਸਕੇ ਇਹ ਸਾਡੀ ਗੱਲ ਚੱਲ ਰਹੀ ਹੈ, ਮੱਡ ਪੰਪ ਚੱਲ ਰਹੇ ਨੇ ਤੇ ਹੋਰ ਆਪਾਂ ਸਾਡੇ ਹਲਕੇ ਦੇ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਨੂੰ ਵੀ ਕਹਿ ਦਿੱਤਾ ਗਿਆ, ਉਹ ਵੀ ਕਹਿੰਦੇ ਕਿ ਮੰਤਰੀ ਸਾਹਿਬ ਨਾਲ ਗੱਲ ਕਰਕੇ ਸੁਪਰ ਸੱਕਰ ਮਸ਼ੀਨ ਵੀ ਇੱਥੇ ਲੈ ਕੇ ਆਵਾਂਗੇ ਤੇ ਪੂਰੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਮੁਕੰਮਲ ਕਰਾਂਗੇ।
ਪਾਣੀ ਦੇ ਸੰਬੰਧ ਵਿੱਚ ਇਸ ਤਰ੍ਹਾਂ ਹੈ ਕਿ ਪਿਛਲੇ 5-7 ਸਾਲ ਤੋਂ, ਲਗਭਗ 10 ਸਾਲ ਤੋਂ ਉਹ ਪਾਣੀ ਜਿਹੜਾ ਹੈ ਉਹ ਥੋੜ੍ਹੇ ਦਿਨ ਨਿਕਲਦਾ, ਫਿਰ ਆ ਜਾਂਦਾ, ਨਿਕਲਦਾ, ਫਿਰ ਆ ਜਾਂਦਾ ਹੈ। ਉਹਦੇ ਜਿਹੜੇ ਸੀਵਰੇਜ ਦੇ ਪਾਈਪ ਬਹੁਤ ਛੋਟੇ ਨੇ ਤੇ ਉਹਦੇ ਕਰਕੇ ਪਾਣੀ ਦੀ ਬਲੋਕੇਜ ਬਹੁਤ ਜਲਦੀ ਹੁੰਦੀ ਹੈ ਉਸ ਵਾਰਡ 'ਚ। ਅਸੀਂ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਹਾਂ। ਸਿਵਲ ਹਸਪੀਟਲ 'ਚ ਵੀ ਬਾਰਿਸ਼ਾਂ ਦਾ ਪਾਣੀ ਆ ਗਿਆ, ਉਹਦੇ 'ਚ ਅਸੀਂ ਆਪਣਾ ਮੱਡ ਪੰਪ ਭੇਜਿਆ, ਪਾਈਪ ਵਗੈਰਾ ਲਗਾ ਕੇ ਉਹਦੇ ਨਾਲ ਪਾਣੀ ਕੱਢ ਰਹੇ ਨੇ ਸਾਡੇ ਸਫਾਈ ਸੇਵਕ। ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਸਫਾਈ ਕਰਵਾਈ ਜਾਏ ਤਾਂ ਕਿ ਕੋਈ ਬਿਮਾਰੀ ਦਾ ਖਤਰਾ ਹੈਗਾ, ਜਿੰਨਾ ਪਾਣੀ ਹੈਗਾ ਫੈਲਿਆ, ਕਿਉਂਕਿ ਅਸੀਂ ਇਸ ਪ੍ਰੋਬਲਮ ਨੂੰ ਅੱਜ ਨਹੀਂ ਦੇਖ ਰਹੇ, ਪਿਛਲੇ 5-7 ਸਾਲਾਂ ਤੋਂ ਦੇਖ ਰਹੇ ਹਾਂ ਕਿ ਪਾਈਪ ਬਹੁਤ ਛੋਟੇ ਨੇ ਸੀਵਰੇਜ ਦੇ, ਉਹਦੇ ਕਰਕੇ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਬਹੁਤ ਘੱਟ ਹੁੰਦਾ ਹੈ।
ਜਿਹੜੀ ਅੱਜ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ, ਫੋਗਿੰਗ ਕੀਤੀ ਗਈ ਸ਼ਹਿਰ ਵਾਸਤੇ, ਬਾਰੇ?
ਮਿਸ਼ਨ ਉਹਦਾ ਇਹ ਹੈਗਾ ਕਿ ਸਫਾਈ ਦੇ ਵਿੱਚ ਅਸੀਂ ਆਪਣਾ ਕੋਸ਼ਿਸ਼ ਕਰਦੇ ਹਾਂ ਪੂਰਾ Begowal ਸ਼ਹਿਰ ਨੂੰ ਸੋਹਣਾ ਬਣਾਉਣ ਵਾਸਤੇ। ਆਪਣੇ ਵਰਕਰਾਂ ਨੂੰ ਭੇਜਾਂਗੇ, ਜਿਹੜੇ ਜਿਹੜੇ ਸਰਕਾਰ ਨੇ ਸਾਨੂੰ ਪਲੇਸਿਸ ਕਹੇ ਨੇ ਸਫਾਈ ਕਰਾਉਣ ਵਾਸਤੇ, ਉਹਨਾਂ ਤੇ ਉਹਨਾਂ ਨੂੰ ਬੰਦਿਆਂ ਨੂੰ ਭੇਜ ਕੇ ਸਫਾਈ ਕਰਾਈ ਜਾਏਗੀ।
ਅੱਜ ਅਸੀਂ ਸਾਰੇ, ਮੈਡਮ ਦਲਜੀਤ ਕੌਰ ਜੀ, ਪ੍ਰਧਾਨ ਨਗਰ ਪੰਚਾਇਤ Begowal, ਵਾਈਸ ਪ੍ਰਧਾਨ ਸਰਦਾਰ ਬੂਟਾ ਸਿੰਘ ਜੀ ਤੇ ਮੇਰੇ ਬਬਲਾ ਵੀਰ ਜੀ ਤੇ ਨਾਲ ਹੀ ਮੇਰੇ ਵੱਡੇ ਵੀਰ ਕੁਲਵੀਰ ਜੀ ਵੀ, ਸਾਰੇ ਜਣੇ ਅਸੀਂ ਇਕੱਠੇ ਹੋ ਕੇ ਨਗਰ ਪੰਚਾਇਤ ਵੱਲੋਂ ਸਰਕਾਰ ਦੇ ਹੁਕਮਾਂ ਅਨੁਸਾਰ ਜਿਹੜੇ ਫਲੱਡ ਤੋਂ ਬਾਅਦ ਜੋ ਜੋ ਵੀ ਪ੍ਰੋਬਲਮਸ ਆਈਆਂ ਨੇ, ਜੇ ਕਿਤੇ ਕੋਈ ਸੀਵਰੇਜ ਦੀ ਬਲੋਕੇਜ ਹੈ ਜਾਂ ਕਿਤੇ ਪਾਣੀ ਦੀ ਦਿੱਕਤ ਆ ਰਹੀ ਹੈ ਜਾਂ ਕਿਤੇ ਸੜਕਾਂ ਦੇ ਵਿੱਚ ਟੁੱਟ ਭੱਜ ਹੋ ਰਹੀ ਹੈ, ਉਹ ਕੰਮ ਦਾ ਅੱਜ ਤੋਂ ਅਸੀਂ ਉਹ ਸ਼ੁਰੂਆਤ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹ ਦੁਬਾਰਾ ਸਾਰਾ ਕੁਝ ਰੈਨੋਵੇਟ ਕਰਕੇ ਪੰਜਾਬ ਨੂੰ ਇੱਕ ਸੁੰਦਰ ਔਰ ਸੋਹਣਾ ਤੇ ਰੰਗਲਾ ਪੰਜਾਬ ਬਣਾਉਣ ਲਈ ਸਰਕਾਰ ਦਾ ਉਪਰਾਲਾ ਆ। ਅਸੀਂ ਸਰਕਾਰ ਦੇ ਨਾਲ ਹਰ ਤਰ੍ਹਾਂ ਨਾਲ ਸਹਾਇਤਾ ਕਰਨ ਨੂੰ ਹੱਥ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਹੀ ਤੁਰਾਂਗੇ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ, ਸਾਰੇ ਪੰਜਾਬ ਵਾਸੀਆਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਆਓ ਵੀਰਿਆ, ਆਪਣਾ ਘਰ ਥੋੜਾ ਖਰਾਬ ਹੋਇਆ ਹੈ, ਕੁਦਰਤ ਨੇ ਜਿਹੜਾ ਇਹ ਉਹ ਸਭ ਕਰੋਪੀ ਆਈ ਸੀ, ਉਹਦੀ ਵਜ੍ਹਾ ਨਾਲ ਅਸੀਂ ਸਾਰਿਆਂ ਨੂੰ ਉਹ ਸੰਤਾਪ ਹੰਢਾਉਣਾ ਪੈ ਰਿਹਾ ਹੈ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿੱਦਾਂ ਅਸੀਂ ਆਪਣੇ ਘਰ ਦਾ ਵਿਹੜਾ ਸਵਾਰਦੇ ਹਾਂ, ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਸਾਰੇ ਜਣੇ, ਸਾਰੇ ਵੀਰ ਪੰਜਾਬ ਨੂੰ ਸਵਾਰਨ ਦੇ ਲਈ ਹੱਲਾ ਕਰੀਏ ਤੇ ਵਾਹਿਗੁਰੂ ਜੀ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਮਿਹਰ ਕਰਨਗੇ ਤੇ ਪੰਜਾਬ ਮੁੜ ਆਪਣੇ ਲੀਹਾਂ ਤੇ ਆਏਗਾ। ਬਹੁਤ ਬਹੁਤ ਧੰਨਵਾਦ ਜੀ।
ਜੀ, ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਦਲਜੀਤ ਕੌਰ, ਜਿਨ੍ਹਾਂ ਦੀ ਅਗਵਾਈ ਹੇਠ ਚੱਲ ਰਿਹਾ, ਸਾਡੇ ਕਾਰ ਸਾਧਕ ਅਫਸਰ ਸਰਦਾਰ ਰਣਜੀਤ ਸਿੰਘ ਵੜੈਚ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲਾ ਭਾਜੀ, ਸਾਡੇ ਇੰਚਾਰਜ ਬਤਰਾ ਸਾਹਿਬ ਤੇ ਸਾਡੇ ਪ੍ਰਿੰਸ ਜੀ ਤੇ ਸਾਡੇ ਇੰਸਪੈਕਟਰ ਸਾਹਿਬ, ਜਿਨ੍ਹਾਂ ਦੀ ਅਗਵਾਈ ਹੇਠ ਇਹ ਕੰਮ ਚੱਲ ਰਹੇਗਾ। ਤੇ ਜਿਹੜੀਆਂ ਜਿੱਥੇ ਜਿੱਥੇ ਵੀ ਮੱਛਰ ਦੀ ਕੋਈ ਦਿੱਕਤ ਆ, ਉੱਥੇ ਫੋਗਿੰਗ ਮਸ਼ੀਨ ਤੁਹਾਡੇ ਸਾਹਮਣੇ ਪਈ, ਮੇਨ ਜਗ੍ਹਾ ਨੇ, ਜਿਵੇਂ ਬੱਸ ਸਟੈਂਡ ਹੋ ਗਿਆ, ਬਾਲਾਪੀ road, school, girl school, ਸਤਿਗੁਰ ਰਾਖਾ ਚੌਂਕ, ਟਾਹਲੀ ਚੌਂਕ, ਜਿਹੜੀਆਂ ਮੇਨ ਮੇਨ ਪਲੇਸਿਸ ਨੇ, ਪਹਿਲਾਂ ਤੇ ਉੱਥੇ ਕੀਤੀ ਜਾਵੇਗੀ ਤੇ ਬਾਅਦ 'ਚ ਜਿਹੜੀਆਂ ਗਲੀਆਂ ਰਹਿੰਦੀਆਂ ਉੱਥੇ ਵੀ ਐਂਟੀ ਲਾਰਵਾ ਸਪਰੇਅ ਤੇ ਫੋਗਿੰਗ ਮਸ਼ੀਨ ਦੇ ਨਾਲ ਉਹ ਸਾਰੀ ਸਪਰੇਅ ਕੀਤੀ ਜਾਵੇਗੀ। ਤੇ ਸਾਰੀ ਨਗਰ ਪੰਚਾਇਤ ਦੀ ਟੀਮ, ਜੋ ਸਰਕਾਰ ਵੱਲੋਂ ਆਈਆਂ ਪਿੱਛੋਂ ਇੰਸਟਰਕਸ਼ਨਸ, ਉਹਨਾਂ ਦੇ ਉੱਤੇ 14 ਤਰੀਕ ਤੋਂ ਲੈ ਕੇ 23 ਤਰੀਕ ਤੱਕ ਇਹ ਲਗਾਤਾਰ ਮੁਹਿੰਮ ਚੱਲੇਗੀ। ਸਾਡੇ ਸਫਾਈ ਦੇ ਸੁਪਰਵਾਈਜ਼ਰ ਸਲੀਮ ਜੀ ਤੇ ਮੁਕੇਸ਼ ਜੀ, ਜਿਨ੍ਹਾਂ ਦੇ ਅੰਡਰ ਇਹ ਸਕੀਮ ਪੂਰੇ Begowal ਵਿੱਚ ਵਰਕ ਕਰੇਗੀ। ਅਸੀਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਹਮੇਸ਼ਾ ਤੁਹਾਡੇ ਨਾਲ ਆ। ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁਝ ਮੁਹੱਲਿਆਂ ਵਿੱਚ ਕਹਿ ਲਈਏ ਜਾਂ ਸਿਵਲ ਹਸਪੀਟਲ ਦੀ ਸਮੱਸਿਆ ਹੈਗੀ, ਪਾਣੀ ਨਾਲ ਭਰਿਆ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਪਾਣੀ ਨਾਲ ਭਰਿਆ ਪਹਿਲਾਂ ਤਾਂ ਇਦਾਂ ਆ ਜੀ, ਸੀਵਰੇਜ ਦੀ ਪ੍ਰੋਬਲਮ ਸੀਗੀ।
ਇਹ ਤੇ ਸਾਰਿਆਂ ਨੂੰ ਹੀ ਪਤਾ ਕਿ ਸੀਵਰੇਜ ਦੀ ਪ੍ਰੋਬਲਮ ਹੁੰਦੀ, ਸੀਵਰੇਜ ਦੀ ਪ੍ਰੋਬਲਮ ਪੁਰਾਣੀ ਚੱਲ ਰਹੀ ਹੈ। ਤੇ ਤੁਸੀਂ ਉੱਥੇ ਦੇ ਲੋਕਾਂ ਨੇ ਜਿਨ੍ਹਾਂ ਨੇ ਵੀਡੀਓ ਪਵਾਈ, ਉਹ ਤੁਸੀਂ ਸੁਣ ਹੀ ਲਿਆ ਕਿ ਲੋਕੀ ਆਪ ਕੀ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਸੀਵਰੇਜ ਪਾਇਆ, ਪਿਛਲੇ 5 ਸਾਲ ਤੋਂ।
ਪਿਛਲੇ ਸਾਲ।
ਤੇ ਇੱਕ ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਪਰ ਇਹ ਲਗਾਤਾਰ 10 ਸਾਲ ਤੋਂ ਜਦੋਂ ਦਾ ਸੀਵਰੇਜ ਪਿਆ ਹੈ, ਉਦੋਂ ਦੀ ਇਹੀ ਦਿੱਕਤ ਹੈ। ਬਾਕੀ ਜਿੰਨਾ ਹੋ ਸਕੇ ਇਹ ਸਾਡੀ ਗੱਲ ਚੱਲ ਰਹੀ ਹੈ, ਮੱਡ ਪੰਪ ਚੱਲ ਰਹੇ ਨੇ ਤੇ ਹੋਰ ਆਪਾਂ ਸਾਡੇ ਹਲਕੇ ਦੇ ਇੰਚਾਰਜ ਹਰਸਿਮਰਤ ਸਿੰਘ ਘੁੰਮਣ ਨੂੰ ਵੀ ਕਹਿ ਦਿੱਤਾ ਗਿਆ, ਉਹ ਵੀ ਕਹਿੰਦੇ ਕਿ ਮੰਤਰੀ ਸਾਹਿਬ ਨਾਲ ਗੱਲ ਕਰਕੇ ਸੁਪਰ ਸੱਕਰ ਮਸ਼ੀਨ ਵੀ ਇੱਥੇ ਲੈ ਕੇ ਆਵਾਂਗੇ ਤੇ ਪੂਰੇ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਮੁਕੰਮਲ ਕਰਾਂਗੇ।